ਮੈਂ ਰਮਿੰਦਰ Rocky, district president, transport cell, ਜ਼ਿਲ੍ਹਾ ਮੋਹਾਲੀ, ਭਾਰਤੀ ਜਨਤਾ ਪਾਰਟੀ, ਤੁਹਾਨੂੰ ਸਾਰਿਆਂ ਦੇਸ਼ ਵਾਸੀਆਂ ਨੂੰ, ਜ਼ਿਲ੍ਹਾ ਵਾਸੀਆਂ ਨੂੰ, ਖਰੜ ਵਾਸੀਆਂ ਨੂੰ ਆਪਣੇ ਤੇ ਆਪਣੇ ਪਰਿਵਾਰ ਦੀ ਤਰਫੋਂ ਜਨਮਾਸ਼ਟਮੀ ਦੀ ਲੱਖ ਲੱਖ ਵਧਾਈਆਂ ਦਿੰਦਾ ਹਾਂ। ਇਸ ਪਵਿੱਤਰ ਦਿਹਾੜੇ ਤੇ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਹਾਂ, ਇਹ ਜਿਹੜੇ ਸਾਡੇ ਦੇਸ਼ ਦਾ ਅੱਜਕੱਲ੍ਹ ਮਾਹੌਲ ਚੱਲ ਰਿਹਾ ਹੈ, ਜਿਹੜੀ ਆਪਣੀ ਭੈਣ ਬੇਟੀਆਂ ਨਾਲ ਜਿਹੜਾ ਵੀ ਕੇਸਿਸ ਹੋ ਰਹੇ ਹੈ, ਇਹਨਾਂ ਨੂੰ ਅਸੀਂ ਸਾਰੇ ਰਲ ਮਿਲ ਕੇ ਇਹ ਸਾਰੇ ਕੇਸਾਂ ਨੂੰ ਆਪਾਂ ਸਮਾਪਤ ਕਰੀਏ ਤੇ ਆਪਣੀ ਆਉਣ ਵਾਲੀ ਪੀੜ੍ਹੀ, ਉਹਨਾਂ ਦਾ ਦਿਮਾਗ ਫਰੈਸ਼ ਕਰੀਏ ਤੇ ਆਪਣੇ ਗੁਰੂਆਂ ਦੀ, ਦੇਸ਼ ਵਾਸੀਆਂ ਨੂੰ ਚਾਹੀਦਾ ਕਿ ਬੱਚਿਆਂ ਨੂੰ ਐਜੂਕੇਟ ਕਰਨ, ਕਿ ਰਿਸਪੈਕਟ ਕਰਨ, ਕੁੜੀਆਂ ਦੀ ਰਿਸਪੈਕਟ ਕਰਨ। ਸਾਰੇ ਮਾਂ ਭੈਣਾਂ ਹੈ, ਆਪਾਂ ਸਾਰੇ ਇਸ ਦਿਹਾੜੇ ਦੇ ਅੰਦਰ ਜਨਮਾਸ਼ਟਮੀ ਦੇ ਉਪਲਕਸ਼ 'ਚ ਇੱਕ ਇੱਕ ਪ੍ਰਣ ਲਈਏ ਕਿ ਆਪਾਂ ਆਪਣੇ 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 ਇਲਾਕੇ 'ਚ, ਮੁਹੱਲੇ 'ਚ ਤੇ ਦੇਸ਼ 'ਚ ਇੱਕ ਜਾਗਰੂਕ ਮਿਸ਼ਨ ਚਲਾਵਾਂਗੇ, ਜਿਸ 'ਚ ਆਪਾਂ ਸਾਰਿਆਂ ਨੂੰ ਐਜੂਕੇਟ ਕਰਾਂਗੇ ਤੇ ਇਦਾਂ ਦੇ ਅਨਿਆਏ ਦੇ ਖਿਲਾਫ ਅਸੀਂ ਸਾਰੇ ਰਲ ਮਿਲ ਕੇ ਆਵਾਜ਼ ਉਠਾਵਾਂਗੇ। ਇੱਕ ਵਾਰ ਫਿਰ ਤੁਹਾਨੂੰ ਸਾਰਿਆਂ ਨੂੰ ਮੇਰੀ ਤੇ ਮੇਰੇ ਪਰਿਵਾਰ ਦੀ ਤਰਫੋਂ ਬਹੁਤ ਬਹੁਤ ਜਨਮਾਸ਼ਟਮੀ ਦੀ ਵਧਾਈਆਂ। ਰਾਧੇ ਰਾਧੇ।